ਹਾਂਜੀ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਸਾਡੇ ਪੰਜਾਬ ਦੇ ਲੋਕਾਂ ਦੀ, ਜਿਹੜੇ ਕਿ ਬਈ ਜਿਵੇਂ ਕਿ ਹੁਣ ਸੋਲਾਂ ਪਿੰਡ ਹੜ੍ਹ ਦੇ ਨਾਲ ਪੀੜਤ ਆ ਤੇ ਜਿੱਥੇ ਕਿ ਬਾਪੂ ਤਰਸੇਮ ਸਿੰਘ, ਜੋ ਕਿ ਬਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਗੇ। ਤੇ ਅੱਜ ਆਪਾਂ ਗੱਲ ਕਰਾਂਗੇ, ਖਬਰਾਂ ਤਾਂ ਬਹੁਤ ਆ ਰਹੀਆਂ, ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਖਬਰਾਂ ਹਰ ਤਰ੍ਹਾਂ ਦੀਆਂ, ਪਰ ਜਿਹੜੀ ਪੰਜਾਬ ਦੇ ਲੋਕਾਂ ਦੀ ਗੱਲ ਆ, ਜਿਵੇਂ ਹੜ੍ਹਾਂ ਦੇ ਕਾਰਨ ਸੋਲਾਂ ਪਿੰਡਾਂ ਦੇ ਵਿੱਚ ਪਾਣੀ ਆਉਣ ਦੇ ਕਾਰਨ ਪੀੜਤ ਲੋਕਾਂ ਬਾਰੇ ਜੋ ਸਰਕਾਰ ਨੇ ਕੁਝ ਨਹੀਂ ਕੀਤਾ, ਪਰ ਉੱਥੇ ਜੋ ਬਾਪੂ ਤਰਸੇਮ ਸਿੰਘ ਜੋ ਉਹਨਾਂ ਦੀ ਮਦਦ ਕਰਨ ਪਹੁੰਚਦੇ ਆ। ਤੇ ਇੱਕ ਆਪਾਂ ਤੁਹਾਨੂੰ ਦੋ ਤਿੰਨ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਚੈਨਲ ਤੇ ਬਣੇ ਰਹੋ ਵੀ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਤੁਹਾਨੂੰ ਖਬਰ ਸੁਣਾਉਣ ਜਾ ਰਹੇ ਆ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ। ਪਹਿਲਾਂ ਖਬਰ ਸੁਣੋ, ਫਿਰ ਕਰਦੇ ਹਾਂ ਵਿਚਾਰ।
ਸ਼ੌਂਕ ਨੂੰ
ਡੁੱਬਣ ਦਾ ਮੌਕਾ ਨਾ ਮਿਲ ਜੇ। ਸਰਕਾਰ ਚਾਹਵੇ ਵੀ ਇਹਨਾਂ ਨੂੰ ਬਚਾਉਣਾ ਵਾ, ਇਹਨਾਂ ਵਾਸਤੇ ਕੋਈ ਪੁਖਤਾ ਪ੍ਰਬੰਧ ਕੀਤੇ ਜਾ ਸਕਦੇ ਸੀ, ਪਰ ਉਹ ਸਰਕਾਰ ਤੇ ਮੇਰੇ ਖਿਆਲ ਖਾਲੀ ਸਰਕਾਰ ਹੀ ਸਰਕਾਰ ਆ।
ਵੀ ਭਗਵੰਤੇ ਨੂੰ ਹੈਲੀਕਾਪਟਰ ਦਾ ਬੜਾ ਸ਼ੌਕੀਨ ਆ, ਬਹੁਤ ਸ਼ੌਂਕ ਉਹਨੂੰ ਹੈਲੀਕਾਪਟਰ ਦਾ। ਕੀ ਗੱਲ ਆ, ਜਿਹੜੀਆਂ ਫਸਲਾਂ ਬਰਬਾਦ ਹੋਈਆਂ ਇੱਥੇ ਉਹਦਾ ਹੈਲੀਕਾਪਟਰ ਨਹੀਂ ਘੁੰਮਦਾ? ਵੀ ਇੱਥੇ ਆ ਨਹੀਂ ਦਿਖਦੇ ਵੀ ਆ ਜਿਹੜੇ ਡੁੱਬਣ ਦੇ ਜਿਹੜੀਆਂ ਫਸਲਾਂ। ਕੱਲੇ ਕੱਲੇ ਪਿੰਡ ਦੇ ਵਿੱਚ ਵੇਖਿਆ ਵੀ ਕਿਹਨੂੰ ਕੀ ਪ੍ਰੋਬਲਮ ਆ, ਕਿਸੇ ਨੂੰ ਸਕਿਨ ਦੀ ਪ੍ਰੋਬਲਮ ਆ, ਕਿਸੇ ਦੇ ਘਰੇ ਡੰਗਰਾਂ ਨੂੰ ਬਿਮਾਰੀ, ਕਿਉਂਕਿ ਜਦੋਂ ਆ ਪਾਣੀ ਆਉਂਦਾ ਉਦੋਂ ਬਿਮਾਰੀਆਂ ਲੱਗਦੀਆਂ, ਕਿਸੇ ਨੂੰ ਗਲ ਘੁੱਟ ਬਿਮਾਰੀ। ਫਿਰ ਅਸੀਂ ਡਾਕਟਰ ਬੁਲਾਏ। ਫਿਰ ਜਿੰਨਾ ਘਰਾਂ 'ਚ ਚਾਰੇ ਦੀ ਲੋੜ, ਕੁਝ ਬੰਦਿਆਂ ਨੇ ਕੁਝ ਘਰਾਂ ਨੇ ਡੰਗਰ ਇੱਥੋਂ ਕੱਢ ਲਏ ਆਪਣੇ ਰਿਸ਼ਤੇਦਾਰਾਂ ਦੇ ਲੈ ਗਏ। ਜਿੱਥੇ ਰਿਸ਼ਤੇਦਾਰਾਂ ਦੇ ਖੜੇ ਉੱਥੇ ਵੀ ਟਰਾਲੇ ਬਚਾਏ ਕੀਤਾ। ਮੈਂ ਕਹਿੰਦਾ ਸਰਕਾਰ ਫੇਲ ਹੈ ਸਾਡੇ ਸਾਹਮਣੇ।
ਸਰਕਾਰ ਕੋਲ ਤਾਂ ਵੱਡੇ ਵੱਡੇ ਜਿਹੜੇ ਹੈਗੇ ਆ ਅ, ਅਫਸਰ ਆ, ਅਧਿਕਾਰੀ ਆ, ਪੜ੍ਹੇ ਲਿਖੇ ਆ, ਤੁਸੀਂ ਕਹਿੰਦੇ ਸਰਕਾਰ ਫੇਲ ਆ।
ਸੌ ਸੌ ਢਾਈ ਢਾਈ ਸੌ ਕਿਲੋਮੀਟਰ ਤੋਂ ਲੋਕ ਚੱਲ ਕੇ ਆਉਂਦੇ ਆ, ਸਰਕਾਰ ਇੱਥੋਂ ਨਹੀਂ ਆਉਂਦੀ। ਇੱਥੋਂ ਜੇ ਆਉਂਦੇ ਆ ਨਾ, ਗੱਡੀ ਤੇ ਜਾਂਦੇ ਆ, ਉਹ ਉੱਥੇ ਤੇ ਫੋਟੋ ਖਿਚਾ ਕੇ ਮੁੜ ਆਉਂਦੇ ਆ। ਇਹਨਾਂ ਨੇ ਪਾਣੀ ਦੇ ਵਿੱਚ ਇੱਕ ਪੈਰ ਨਹੀਂ ਪਾ ਕੇ ਵੇਖਿਆ।
ਸਰਕਾਰ ਤੇ ਇੱਥੇ ਬੜੀ ਨਹੀਂ, ਤੇ ਸਰਕਾਰ ਆਉਂਦੀ ਆ ਤੇ ਮੱਥਾ ਟੇਕ ਕੇ ਇੱਥੇ ਇਹਨੂੰ ਖਵਾਜੇ ਨੂੰ ਪਾਣੀ ਵੇਖ ਕੇ ਤੇ ਚਲੇ ਜਾਂਦੀ ਆ। ਮੁਰਗੀ ਬੱਕਰੀ ਦੇ ਮੁਆਵਜ਼ੇ ਮਿਲੇ ਨਹੀਂ ਤੁਹਾਨੂੰ? ਨਹੀਂ, ਉਹ ਨਾ ਸਾਨੂੰ ਬੱਕਰੀ ਨਹੀਂ ਕਿਤੇ ਕਿਸੇ ਕਿਤੇ ਤੇ ਮੁਰਗੀ ਕਿੱਥੇ ਮਿਲਣੀ ਸਾਨੂੰ, ਮੁਰਗੀ ਤੋਂ ਉੱਡ ਗਈਆਂ।
ਸਾਨੂੰ ਗੁਰੂ ਪਾਤਸ਼ਾਹ ਪੰਜਾਬ ਦਾ ਰਾਜ ਭਾਗ ਦੇਵੇ। ਆ ਬੰਦੇ ਆ, ਇਹਨਾਂ ਦੇ ਦਿਲਾਂ 'ਚ ਕੌਣ ਵਸਦਾ? ਅੰਮ੍ਰਿਤਪਾਲ ਦੇ ਇਹਨਾਂ ਦੇ ਦਿਲਾਂ 'ਚ ਆ। ਇਹਨਾਂ ਨੂੰ ਰਾਜ ਕਰਕੇ ਵਿਖਾਵਾਂਗੇ, ਵਾਅਦੇ ਪਗਾ ਕੇ ਵਿਖਾਵਾਂਗੇ। ਦੋ ਹਜ਼ਾਰ ਸਤਾਈ ਆ ਲੈਣ ਦਿਓ ਤੁਸੀਂ। ਨਾਲੇ ਸਿੱਖ ਜਿਹੜਾ ਉਹ ਜਿਹੜੇ ਸੂ- ਜਿਹੜੇ ਦਾੜੇ ਪ੍ਰਕਾਸ਼ ਹੁੰਦੇ ਨਾ, ਗਾਤਰੇ ਪਾਏ ਹੁੰਦੇ, ਉਹ ਬਚਨਾਂ ਦੇ ਪ- ਪੱਕੇ ਹੁੰਦੇ ਆ।
ਉੱਧਰ ਉੱਧਰ ਵੀ ਹੈਗੇ ਆ, ਸਰਕਾਰ ਦੇ ਵਿੱਚ ਵੀ ਗਾਤਰਿਆਂ ਵਾਲੇ ਹੈਗੇ ਵੀਰ, ਉੱਪਰੋਂ ਪਾ ਕੇ ਬਹਿੰਦੇ ਆ।
ਸਰਕਾਰ ਦੇ ਵਿੱਚ ਪੱਗ ਪੱਗਾਂ ਦੇ ਵਿੱਚ ਜੀ ਸਿਰ ਫਸਾਏ ਉਹਨਾਂ ਨੇ ਜੀ। ਭਗਵੰਤਾ ਜਿਹੜਾ ਦਿੱਲੀ ਦੇ ਅੱਗੇ ਐ ਕੋਡਾ ਹੋਇਆ ਜੀ। ਇਹ
ਉਹ ਕਹਿੰਦੇ ਮੈਂ ਬਾਨਵੇਂ ਸੀਟਾਂ ਲਈਆਂ, ਚੁਣਿਆ ਹੋਇਆ ਨੁਮਾਇੰਦਾ ਮੈਨੂੰ ਏਦਾਂ ਬੋਲਦੇ ਆ।
ਮੈਂ
ਕਹਿ ਲਓ ਵੀ ਇੱਥੇ ਅਸੀਂ ਕਿਸੇ ਤੋਂ ਵੋਟ ਮੰਗੀ ਹੋਵੇ, ਕਿਸੇ ਨੂੰ ਵੀ ਕਿਹਾ ਹੋਵੇ ਵੀ ਭਾਈ ਸਾਹਿਬ ਨੂੰ ਵੋਟ ਪਾਇਓ।
ਵੋਟ ਜ਼ਰੂਰ ਮੰਗੀ ਸਰਕਾਰ ਤੋਂ, ਪਰ ਵੋਟ ਨਹੀਂ ਮੰਗੀ ਤੇ ਵੋਟ ਸਰਕਾਰ ਨੇ ਦਿੱਤੀ ਨਹੀਂ ਆ, ਤੇ ਵੋਟਾਂ ਵੋਟਾਂ ਇਹਨਾਂ ਨੇ ਆਪੇ ਪਾ ਦੇਣੀਆਂ ਵਾ ਸਤਾਈ ਚ।
ਹਾਂਜੀ, ਇਹ ਜੋ ਬਾਪੂ ਤਰਸੇਮ ਸਿੰਘ ਜੋ ਅੰਮ੍ਰਿਤਪਾਲ ਦੇ ਪਿਤਾ ਬਈ, ਤੇ ਜਿਹੜੇ ਕਿ ਹੁਣ ਸੋਲਾਂ ਪਿੰਡ ਪੀੜਤ ਆ ਗਏ ਹੜ੍ਹ ਆਉਣ ਕਾਰਨ, ਜਿਹੜੇ ਕਿ ਹੁਣ ਆਪਾਂ ਕਹਿ ਦਈਏ ਵੀ ਪਸ਼ੂ ਪਸਾਰਾ ਜਿਨ੍ਹਾਂ ਨੂੰ ਕਿ ਨੀਰਾ ਤੱਕ ਨਹੀਂ ਪੈਂਦਾ ਗਾ ਤੇ ਭੁੱਖੇ ਮਰ ਰਹੇ ਆ, ਉੱਥੇ ਨੀਰਾ ਟਰੈਕਟਰ ਦੇ ਵਿੱਚ ਪੱਠੇ ਲਿਆਏ ਜਾ ਰਹੇ ਆ ਤੇ ਉੱਥੇ ਰਾਸ਼ਨ ਪਾਣੀ ਪਹੁੰਚਾਇਆ ਜਾ ਰਿਹਾ। ਤੇ ਜਿਹੜਾ ਕਿ ਜਿਹਦਾ ਜਿਹੜਾ ਕੰਮ ਸਰਕਾਰਾਂ ਦਾ ਉਹ ਸਾਡੇ ਆਮ ਲੋਕ ਕਰ ਰਹੇ। ਜਿਵੇਂ ਗੱਲ ਕਰੀਏ, ਲੋਕਾਂ ਦੀ ਇੱਕੋ ਹੀ ਆਵਾਜ਼ ਆ ਵੀ ਦੋ ਹਜ਼ਾਰ ਸਤਾਈ 'ਚ ਅੰਮ੍ਰਿਤਪਾਲ ਨੂੰ ਬਾਹਰ ਲਿਆਉਣਾ। ਕਿਉਂਕਿ ਜੇ ਗੱਲ ਕਰੀਏ ਹੁਣ ਜਦੋਂ ਕਿਤੇ ਸਾਡਾ ਪੰਜਾਬ ਇਹੋ ਜਿਹੀ ਧਰਤੀ ਹੈ, ਜਦੋਂ ਕਿਤੇ ਭੀੜ ਪੈਂਦੀ ਆ, ਸਾਡੇ ਆਰਮੀ ਦੇ ਨੌਜਵਾਨ, ਪੰਜਾਬ ਪੁਲਿਸ, ਸਾਰੀ ਦੁਨੀਆ ਇੱਕ ਥਾਂ ਇਕੱਠੀ ਹੋ ਕੇ ਤੇ ਸਾਰੇ ਇਹ ਸਾਥ ਦਿੰਦੇ ਆ। ਪਰ ਜਿਹੜੀ ਹੁਣ ਦੀ ਗੱਲ ਆ, ਅੱਜ ਤੱਕ ਦੀ ਅਪਡੇਟ ਆ, ਜਿਹੜੇ ਕਿ ਹੁਣ ਕਈ ਦਿਨਾਂ ਤੋਂ ਖਬਰਾਂ ਆ ਰਹੀਆਂ, ਹੜ੍ਹ ਆਉਣ ਦੇ ਕਾਰਨ ਫਸਲਾਂ ਦੇ ਨੁਕਸਾਨ ਹੋ ਰਹੇ ਆ ਤੇ ਜਿਹੜੇ ਪਸ਼ੂ ਪੰਛੀ ਘਰੇ ਰੱਖੇ ਹੋਏ ਆ, ਪਸ਼ੂ ਪਸਾਰਾ ਭੁੱਖੇ ਮਰ ਰਹੇ ਆ, ਉਹਨਾਂ ਵਾਸਤੇ, ਡੰਗਰਾਂ ਵਾਸਤੇ ਜਦੋਂ ਖੇਤਾਂ 'ਚ ਹੀ ਪਾਣੀ ਵੜ ਗਿਆ, ਜ਼ਮੀਨਾਂ 'ਚ ਪਾਣੀ ਵੜ ਗਿਆ, ਤਾਂ ਨੀਰਾ ਜਿਹੜਾ ਕਿ ਬਈ ਇਹਨਾਂ ਬੰਨੀਓ ਲਿਆਤਾ ਜਾ ਰਿਹਾ, ਜਿਹੜੀ ਕਿ ਹੁਣ ਬਾਪੂ ਤਰਸੇਮ ਸਿੰਘ ਅੰਮ੍ਰਿਤਪਾਲ ਦੇ ਪਿਤਾ ਜੋ। ਤੇ ਬਾਕੀ ਲੋਕਾਂ ਦਾ ਕੀ ਕਹਿਣਾ, ਜੋ ਤੁਸੀਂ ਹੁਣ ਇਹ ਖਬਰ ਸੁਣੀ ਲਈ ਆ ਵੀ ਜਿਹੜੀਆਂ ਇਹ ਸਰਕਾਰਾਂ, ਜਿਵੇਂ ਬਾਪੂ ਤਰਸੇਮ ਸਿੰਘ ਵੀ ਕਹਿ ਰਿਹਾ ਵੀ ਜਿਹੜਾ ਇਹ ਸਰਕਾਰਾਂ ਦਾ ਕੰਮ ਉਹ ਜੋ ਅਸੀਂ ਇੱਕ ਸੇਵਾ ਦੇ ਤੌਰ ਤੇ ਨਿਭਾ ਰਹੇ ਹਾਂ, ਸੇਵਾ ਹੀ ਕਰ ਰਹੇ ਹਾਂ ਇੱਕ, ਪਰ ਇਹ ਸਰਕਾਰਾਂ ਇੱਥੇ ਜੇ ਝਾਕਣ ਤਾਂ ਜਿਹੜੇ ਹੁਣ ਇਹ ਪੀੜਤ ਲੋਕ ਆ, ਇੱਥੇ ਇੱਕ ਗੇੜਾ ਤੱਕ ਉਸ ਪਾਣੀ ਦੇ ਕੋਲੇ ਤੱਕ ਵੀ ਨਹੀਂ ਪਹੁੰਚੇ। ਜੇ ਜਾਂਦੇ ਵੀ ਆ, ਦੂਰੋਂ ਹੀ ਵੀਡੀਓ ਬਣਾ ਕੇ ਫੋਟੋ ਖਿੱਚ ਕੇ ਵਗ ਜਾਂਦੇ ਆ, ਪਰ ਪਿੰਡ ਦੇ ਵਿੱਚ ਕਿਸੇ ਨੇ ਸਹਾਇਤਾ ਨਹੀਂ ਕੀਤੀ। ਜਿਹੜੇ ਪੀੜਤ ਲੋਕ ਜਿੱਥੇ ਕਿ ਹੁਣ ਲੋੜ ਆ ਉਹਨਾਂ ਨੂੰ ਇਸ ਵਕਤ। ਤਾਂ ਜਿਹੜੀ ਆਮ ਖਬਰਾਂ ਤਾਂ ਹਰ ਰੋਜ਼ ਦੀਆਂ ਆ ਹੀ ਰਹੀਆਂ, ਪਰ ਅੱਜ ਆਪਾਂ ਸਾਂਝੀ ਤੁਹਾਡੇ ਨਾਲ ਇਹ ਖਬਰ ਜ਼ਰੂਰ ਕਰਨੀ ਸੀ। ਜਿਹੜੇ ਆਪਾਂ ਲੋਕ ਕਹਿੰਦੇ ਆ ਵੀ ਅੰਮ੍ਰਿਤਪਾਲ ਵਿੱਚ ਕੁਝ ਵਿਰੋਧ ਕਰ ਰਹੀਆਂ ਇਹ ਸਰਕਾਰਾਂ, ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਤਾਂ ਫਿਰ ਜਿਵੇਂ ਕਿ ਅੰਮ੍ਰਿਤਪਾਲ ਨੂੰ ਜੋ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਰੱਖ ਰੱਖਿਆ, ਘੱਟੋ ਘੱਟ ਦੋ ਤਿੰਨ ਸਾਲ ਹੋ ਗਏ, ਤੇ ਪਰ ਜਦੋਂ ਬਾਹਰ ਆਉਣ ਦੀ ਵਾਰੀ ਹੁੰਦੀ ਹੈ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਆ ਪਿੱਛੇ ਜੇ ਸੱਤ ਅੱਠ ਮਹੀਨੇ ਪਹਿਲਾਂ ਜਦੋਂ ਬਾਹਰ ਆਉਣ ਦੀ ਵਾਰੀ ਹੈ ਤੇ ਉਹਦੇ ਉੱਤੇ ਯੂ ਏ ਪੀ ਏ ਲਾਇਆ ਜਾਂਦਾ, ਜੋ ਐਨ ਐਸ ਏ ਵੀ ਵਧਾ ਦਿੱਤੀ ਜਾਂਦੀ ਹੈ, ਤੀਜੀ ਵਾਰ ਐਨ ਐਸ ਏ ਵਧੀਆ, ਤੇ ਇਹਦੇ ਜਿਹੜੇ ਸਾਥੀ ਆ ਨਾਲ ਦੇ ਉਹਨਾਂ ਤੋਂ ਐਨ ਐਸ ਏ ਟੁੱਟ ਗਈ ਹੈ ਤੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਦੂਜਿਆਂ ਨੂੰ ਪੰਜਾਬ ਦੇ ਵਿੱਚ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਤਾਂ ਇਕੱਲੇ ਅੰਮ੍ਰਿਤਪਾਲ ਨਾਲ ਨਾਇਨਸਾਫੀ ਹੋ ਰਹੀ ਆ। ਜੇ ਗੱਲ ਕਰੀਏ ਸਰਕਾਰਾਂ ਨੂੰ ਲੈ ਕੇ, ਇਹ ਪੰਜਾਬ ਦੇ ਲੋਕਾਂ ਦਾ ਕਹਿਣਾ ਵੀ ਜਿਵੇਂ ਹੁਣ ਹੜ੍ਹ ਆਉਣ ਦੇ ਕਾਰਨ ਇੱਥੇ ਲੋਕ ਸਰਕਾਰ ਨੇ ਖੜ੍ਹਨਾ ਸੀ, ਜਿੱਥੇ ਕਿਉਂ ਬਈ ਜਿੰਨਾ ਕੁ ਵੀ ਹੋ ਸਕਦਾ ਅੰਮ੍ਰਿਤਪਾਲ ਦੇ ਜੋ ਪਿਤਾ ਤੇ ਜੋ ਨਾਲ ਉਹਨਾਂ ਦੇ ਸਿੰਘ ਤੇ ਬਈ ਇਹ ਲੋਕ ਪੀੜਤ ਲੋਕਾਂ ਨੂੰ ਜੋ ਰਾਸ਼ਨ ਪਾਣੀ ਪਹੁੰਚਾ ਰਹੇ ਆ ਤੇ ਡੰਗਰ ਪਸ਼ੂ ਨੂੰ ਨੀਰਾ ਚਾਰਾ ਪਹੁੰਚਾ ਰਹੇ ਆ ਟਰੈਕਟਰਾਂ ਰਾਹੀਂ। ਤਾਂ ਜਿਹੜੇ ਗੱਲ ਕਰੀਏ ਹੁਣ ਆਪਾਂ, ਸਾਡਾ ਪੰਜਾਬ ਜਿਵੇਂ ਰੰਗਲਾ ਪੰਜਾਬ ਆ ਤੇ ਇਹ ਸਰਕਾਰਾਂ ਲੁੱਟ ਕੇ ਖਾ ਗਈਆਂ। ਜਿਵੇਂ ਇਸ ਲੋਕਾਂ ਦਾ ਕਹਿਣਾ ਵੀ ਜਿਹੜਾ ਭਗਵੰਤ ਮਾਨ ਦਿੱਲੀ ਵਾਲੇ ਲੋਕਾਂ ਦੇ ਥੱਲੇ ਲੱਗਿਆ ਹੋਇਆ, ਇਹ ਗੱਲ ਸੱਚ ਆ, ਦਿੱਲੀ ਵਾਲੇ ਲੋਕਾਂ ਦੇ ਥੱਲੇ ਲੱਗਿਆ ਹੋਇਆ। ਜਿਹੜੀ ਗੱਲ ਕਰੀਏ ਹੁਣ ਆਪਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਤੁਰੇ ਪਏ ਤੁਰੇ ਪਏ ਆ ਦਿੱਲੀ ਵਾਲੇ।
ਪਹਿਲਾਂ ਲੈਂਡ ਪੂਲਿੰਗ ਪਾਲਿਸੀ ਨੂੰ ਆਹ ਮਹੀਨਾ ਪਹਿਲਾਂ ਤੁਸੀਂ ਖਬਰਾਂ ਸੁਣ ਗਈਆਂ ਸਾਰਿਆਂ ਨੇ, ਪੰਜਾਬ ਦੇ ਵਿੱਚ ਇੱਕ ਲਾਗੂ ਕੀਤਾ ਸੀ, ਆਪਣੇ ਬੰਨੀਓ ਕਾਨੂੰਨ ਕੱਢਤਾ ਲੈਂਡ ਪੂਲਿੰਗ ਪਾਲਿਸੀ। ਪਰ ਉਹ ਕੀ ਕਰਿਆ, ਲੋਕ ਇੱਕ ਲੋਕਾਂ ਨੇ ਇਕਜੁੱਟ ਹੋ ਕੇ ਇਹਨਾਂ ਨੂੰ ਇੱਕ ਟੱਕਰ ਦਿੱਤੀ, ਉੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਕੀਤਾ ਜਾਂਦਾ, ਰੱਦ ਕੀਤਾ ਜਾਂਦਾ। ਉਹ ਇਹਨਾਂ ਨੂੰ ਪਤਾ ਸੀ ਵੀ ਜੇ ਯਾਰ ਦੋ ਹਜ਼ਾਰ ਸਤਾਈ ਦੇ ਵਿੱਚ ਅੱਗੇ ਫਿਰ ਫੇਰ ਵੋਟਾਂ ਆਉਣੀਆਂ, ਫਿਰ ਪਿੰਡ ਦੇ ਵਿੱਚ ਕੌਣ ਵੜੂ। ਦਿੱਲੀ ਵਾਲਿਆਂ ਦਾ ਵਿਰੋਧ ਤਾਂ ਹੋਣੀ ਹੋਣਾ ਸੀ, ਨਾਲ ਸੀਐਮ ਭਗਵੰਤ ਮਾਨ ਦਾ ਵੀ ਹੋ ਰਿਹਾ ਸੀ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਜੋ ਬਾਈ ਬਾਪੂ ਤਰਸੇਮ ਸਿੰਘ ਜੋ ਅੰਮ੍ਰਿਤਪਾਲ ਦੇ ਪਿਤਾ ਗਏ, ਇਹ ਜੋ ਉਹ ਲੋਕਾਂ ਕੋਲੇ ਪਹੁੰਚੇ ਜਿਹੜੇ ਲੋਕ ਪੀੜਤ ਆ, ਹੜ੍ਹ ਆਉਣ ਕਾਰਨ ਜ਼ਮੀਨਾਂ ਜੋ ਫਸਲਾਂ ਤਬਾਹ ਹੋ ਗਈਆਂ ਕਈ, ਤੇ ਜੇ ਕਹੀਏ ਸੋਲਾਂ ਪਿੰਡਾਂ ਦੇ ਵਿੱਚ ਇਹ ਹੜ੍ਹ ਆਏ ਆ, ਤੇ ਜਿੱਥੇ ਬਈ ਰਾਸ਼ਨ ਪਾਣੀ ਤੇ ਪਸ਼ੂਆਂ ਨੂੰ ਜੋ ਨੀਰਾ ਚਾਰਾ, ਤੇ ਜਿਹੜੇ ਕਿ ਬਈ ਆਪਾਂ ਕਹਿ ਦਈਏ ਹੁਣ ਸਰਕਾਰਾਂ ਦਾ ਕੰਮ ਸੀ, ਉਹ ਜੋ ਬਾਪੂ ਤਰਸੇਮ ਸਿੰਘ ਜਿੰਨੀ ਵੀ ਸੇਵਾ ਸੀ ਇਹਨਾਂ ਸਿੰਘਾਂ ਬੰਨੀਓ ਜੋ ਪਹੁੰਚਾਇਆ ਜਾਂਦਾ ਉੱਥੇ ਰਾਸ਼ਨ ਪਾਣੀ ਤੇ ਬਾਕੀ ਪਸ਼ੂਆਂ ਵਾਸਤੇ ਜੋ ਨੀਰਾ ਚਾਰਾ। ਤੇ ਪਰ ਜਿਹੜੀ ਹੁਣ ਤੱਕ ਦੀ ਆ ਖਬਰ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣੇ ਚੈਨਲ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹੇ ਨੇ। ਜਿੱਥੋਂ ਤੱਕ ਵੀਡੀਓ ਆਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।